ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਜਿਉਣ ਵਾਲੇ ਦੇ ਵਿੱਚ। ਜਿਉਣ ਵਾਲਾ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਫਰੀਦਕੋਟ ਦਾ ਇਹ ਪਿੰਡ ਆ ਗਿਆ। ਤੇ ਇਹਦੋਂ ਗਾਂਹ ਜਿਹੜਾ ਜਿਉਣ ਵਾਲਾ ਫਰੀਦਕੋਟ ਦਾ ਹੀ ਨਾ ਬਾਈ? ਹਾਂ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਗਿਆ। ਇਹਦੋਂ ਗਾਂਹ ਹੱਦ ਜਿਹੜੀ ਮੋਗੇ ਜ਼ਿਲ੍ਹੇ ਦੀ ਸ਼ੁਰੂ ਹੋ ਜਾਂਦੀ ਆ, ਉਹ ਆ ਜਾਂਦਾ ਵਾ ਭਲੂਰ ਪਿੰਡ ਮਿੱਤਰੋ। ਤੇ ਭਲੂਰ ਪਿੰਡ ਤੋਂ 3 ਕੁ ਕਿਲੋਮੀਟਰ 4 ਦੀ ਦੂਰੀ ਤੈਅ ਕਰਦੇ ਆ ਜਿਉਣ ਵਾਲਾ ਪਿੰਡ ਆਉਂਦਾ ਵਾ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਆਇਆ ਹੋਇਆ ਮਿੱਤਰੋ। ਇੱਕ ਵੱਛੀ ਵਿਖਾਉਣੀ ਆ ਤੁਹਾਡੇ ਫੁੱਲ ਕੰਮ ਦੀ। ਫੁੱਲ ਕੰਮ ਦੀ ਕਿਉਂ? ਕਿਉਂਕਿ ਇੱਕ ਤਾਂ ਮੌਸਮ ਆ ਜਿਹੜਾ ਉਹ ਸਹਿਣ ਕਰਨ ਵਾਲੀ ਚੀਜ਼ ਆ, ਤੇ ਦੂਜੀ ਗੱਲ ਇਹ ਆ ਵੀ ਬਾਈ ਜਿਹੜਾ ਅੰਗ ਲੱਗਿਆ, ਜਿਹੜਾ ਲੇਵਾ ਲੱਗਾ ਕਰਮਾਂ ਵਾਲੀ ਨੂੰ ਕ੍ਰੋਸ ਅੰਗ ਦੇ ਵਿੱਚ ਘੱਟ ਮਿਲਦਾ ਵਾ, ਫਿਰ ਚੰਗੇ ਦੁੱਧ ਤੇ ਚੱਲਦੀ ਆ। ਉਹ ਕਰਦੇ ਆ ਗਾਈ ਬਾਈ ਨਾਲ ਗੱਲਬਾਤ, ਸਾਰੀ ਜਾਣਕਾਰੀ ਲੈ ਕੇ ਦਿੰਨਾ ਤੁਹਾਨੂੰ ਮੈਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਠੀਕ ਆ ਬਾਈ।
ਸਿਹਤਾਂ, ਘਰ ਪਰਿਵਾਰ ਵੀਰੇ?
ਵਧੀਆ ਵਧੀਆ ਵੀਰੇ।
ਠੀਕ ਆ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਯਾਰ।
ਨਾਮ ਗੁਰਪ੍ਰੀਤ ਸਿੰਘ ਬਾਈ।
ਠੀਕ ਆ ਵੀਰੇ, ਖੇਤਾਂ 'ਚ ਆ ਗਿਆ ਬਾਹਰ ਘਰ ਆਪਣਾ ਹਨਾ?
ਹਾਂਜੀ, ਪਿੰਡ ਜਿਉਣ ਵਾਲਾ ਜੀ।
ਠੀਕ ਆ, ਇਹ ਕਿਹੜੇ ਰਾਹ ਤੇ ਰਹਿ ਗਿਆ ਘਰ ਆਪਣਾ ਵੀਰੇ?
ਇਹ ਸਮਾਲਸਰ ਵਾਲੇ ਰਾਹ ਤੋਂ, ਰੋਡ ਤੋਂ ਹੀ ਆਪਣਾ।
ਠੀਕ ਆ।
ਹਾਂ, ਰਾਹ ਨਿਕਲਦਾ ਜੀ।
ਠੀਕ ਆ, ਬਾਹਰ ਖੇਤਾਂ ਦੇ ਵਿੱਚ।
ਹਾਂਜੀ, ਖੇਤਾਂ 'ਚ ਬੈਠੇ ਬਾਹਰ ਬਾਹਰ। ਹਾਂਜੀ ਹਾਂਜੀ।
ਸਨ ਆਫ ਕੀ ਆ ਬਾਈ ਆਪਣਾ? ਬਾਪੂ ਦਾ ਨਾਮ ਕੀ ਆ?
ਆਪਣਾ ਬਜ਼ੁਰਗਾਂ ਦਾ ਨਾਂ ਚੰਦ ਸਿੰਘ ਆ ਜੀ।
ਚੰਦ ਸਿੰਘ, ਠੀਕ ਆ।
ਹਾਂਜੀ।
ਤੇ ਜਿਵੇਂ ਆਪਣੀ ਕੋਈ ਨਿਸ਼ਾਨੀ ਹੁੰਦੀ ਆ ਘਰਾਂ ਦੇ ਵਿੱਚ ਬੈਠੇ ਵੀ ਪਿੰਡ ਦੇ ਵਿੱਚ ਆਪਾਂ ਨੂੰ ਜਾਣਦੇ ਹੁੰਦੇ ਵੀ।
ਆ ਨੀਲਾ ਬੈਨਰ ਗਾਣਾ ਕਹੇ ਤੇ ਜਾਣਦੇ ਜੀ।
ਠੀਕ ਆ ਵੀਰੇ।
ਹਾਂਜੀ।
ਵੱਡੇ ਬਾਈ, ਜਿਹੜੇ ਆ ਵੈੜ ਆਪਣੀ, ਇਹ ਪਹਿਲੇ ਨਾ ਕਿ ਦੂਜੇ ਸੂਏ ਬਾਈ?
ਇਹ ਦੂਜੇ ਸੂਏ ਸੂਈ ਆ ਬਈ ਯਾਰ।
ਦੂਜੇ ਸੂਏ ਸੂਈ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਅੱਜ?
ਇਹਨੂੰ 12 13 ਦਿਨ ਹੋ ਗਏ ਬਾਈ ਸੂਈ ਨੂੰ ਯਾਰ।
12-13 ਦਿਨਾਂ ਦਾ ਸੂਆ ਵਾ। ਤੇ ਦੁੱਧ ਕਿੰਨਾ ਤਿਆਰ ਆ ਬਾਈ?
ਦੁੱਧ ਬਾਈ ਹੁਣ ਉਹ ਤਾਂ ਉੱਤੇ ਹੀ, ਪਰ 20 ਕਿਲੋ ਤਿਆਰ ਆ ਬਾਈ।
20 ਕਿਲੋ ਤਿਆਰ ਆ, ਮਨ ਹੋਊਗਾ ਬਾਹਰ ਕੰਡੇ ਵਾਲਾ 20 ਕਿਲੋ ਹੈਗਾ।
ਹਾਂ ਹਾਂ, ਹੈਗਾ ਬਾਈ।
ਠੀਕ ਆ, ਚਵਾਈ ਕਿਵੇਂ ਆ ਬਾਈ?
ਚਵਾਈ ਬਾਈ ਫੁੱਲ ਆ, ਜਮਾਂ ਫੁੱਲ ਠੰਡੀ ਚੀਜ਼ ਆ ਬਾਈ। ਲੈ ਹਾਂ,
ਠੀਕ ਆ ਬਾਈ, ਠੀਕ ਆ। ਫਿਰ ਤਾਂ ਬਹੁਤ ਵਧੀਆ ਯਾਰ, ਫੈਂਟ ਵੀ ਚੰਗੀ ਹੋਊਗੀ ਹਨਾ ਬਾਈ?
ਫੈਂਟ ਬਾਈ 5 5.5 ਆਉਂਦੀ ਬਾਈ।
ਕੱਢੀ ਬਾਹਰ ਨੂੰ ਵੀਰੇ, ਤੋਰੀ ਮਾੜੇ ਜਿਹੇ ਨੂੰ, ਖੋਲੀ ਭਰਾ। ਲੈ ਮਿੱਤਰੋ, ਮੰਨ ਲਓ ਜੇ ਤੁਸੀਂ ਮਈਆਂ ਦੇ ਦੁੱਧ ਦੇ ਵਿੱਚ ਦੁੱਧ ਪਾ ਕੇ ਮੰਨ ਲਓ ਟਾਈਮ ਪਾਸ ਕਰਨਾ ਚਾਹੁੰਦੇ ਆ ਨਾ, ਤਾਂ ਫਿਰ ਮੇਰੇ ਹਿਸਾਬ ਦੇ ਨਾਲ ਤਾਂ ਗਹਿਣਾ ਚੀਜ਼ ਕਹਿ ਸਕਦੇ ਆ, ਕਿਉਂਕਿ ਕਰਮਾਂ ਵਾਲੀ ਨੇ ਦੁੱਧ ਵੀ ਦੇ ਦੇਣਾ। ਫਿਰ ਦੂਜੀ ਗੱਲ ਇਹ ਆ ਗਈ ਵੀ ਮਿੱਤਰੋ ਦੁੱਧ ਦੇਣਾ ਵੀ ਟਿਕਾਣੇ ਦਾ। ਲੇਵਾ ਵੇਖੋ, ਅਡਰ ਦੀ ਕੁਆਲਿਟੀ ਪੂਰੀ ਬਿਹਤਰੀਨ ਆ ਵੱਛੀ ਨੂੰ ਕਰਮ ਲਿਆ ਵੀਰੇ, ਮੋੜ ਲਿਆ ਵੱਡੇ ਬਾਈ। ਸੋਹਣਾ ਜਿਹੜਾ ਇਹਦਾ ਸਰੀਰਕ ਬਣਤਰ ਆ, ਜਿੰਨੀ ਹੈਗੀ ਆ ਬਹੁਤ ਸਾਫ਼ ਤੇ ਸੁਥਰੀ ਆ ਬਈ, ਇਹ ਗੱਲ ਕਹਿਣ ਵਾਲੀ ਨਹੀਂ ਗੀ ਕੋਈ। ਤੁਸੀਂ ਕੋਲੇ ਆ ਕੇ ਵੀ ਵੇਖੋਗੇ ਨਾ ਤੇ ਤੁਹਾਨੂੰ ਇਹ ਪਸੰਦ ਆਉਣੀ ਆਉਣੀ ਆ, ਕਿਉਂਕਿ ਇਹਦੀ ਕੁਆਲਿਟੀ ਬਹੁਤ ਜ਼ਬਰਦਸਤ ਆ ਵੈੜ ਦੀ ਮਿੱਤਰੋ। ਬਾਕੀ ਦੁੱਧ ਇਹ HF ਦੇ ਗਰਲੈਂਡੋ ਦੇ ਨਾਲ ਕ੍ਰਾਸ ਆ ਗਈ, ਕਿਉਂਕਿ ਗਰਲੈਂਡੋ ਵਾਲੇ ਪੱਖ ਆ ਜਿਹੜੇ ਉਹ ਇਹਦੇ ਵਿੱਚ 100 ਦੇ ਵਿੱਚੋਂ 70 ਪੈਸੇ ਆ। ਤੇ ਗਰਲੈਂਡੋ ਇੱਕ ਅਜਿਹੀ ਨਸਲ ਆ ਵੀ ਜਿਵੇਂ ਆਪਾਂ ਮੰਨ ਲਓ ਕਣਕ ਦੀ ਫਸਲ ਨੂੰ ਬੇਹੱਦ ਖਾਸ ਮੰਨਦੇ ਹੁੰਦੇ ਆ ਨਾ, ਉਸੇ ਤਰ੍ਹਾਂ ਹੀ ਗਰਲੈਂਡੋ ਨਸਲ ਨੂੰ ਜਿਹੜੇ ਗਾਈਆਂ ਦੇ ਵਿੱਚ ਪੂਰਾ ਟੌਪ ਦਾ ਖਿਤਾਬ ਦਿੱਤਾ ਗਿਆ ਵਾ, ਕਿਉਂਕਿ ਫੈਟ ਦੇ ਵਿੱਚ ਸੂਆ ਸੂਣ ਦੇ ਵਿੱਚ। ਹੁਣ ਇਹ ਮੰਨ ਲਓ 10 ਸੂਇਆਂ ਤੀਕ ਗਾਂ ਨੇ ਬੁੱਢੀ ਨਹੀਂ ਹੋਣਾ। ਕਿਉਂ ਨਹੀਂ ਹੋਣਾ? ਕਿਉਂਕਿ ਇਹ ਨਸਲ ਹੀ ਇੱਕ ਅਜਿਹੀ ਨਸਲ ਆ ਵੀ ਇਹਦੇ ਤੋਂ ਤਾਂ ਬੱਚੇ ਵੀ ਇਹਦੇ ਨਸਲ ਦੇ ਗਰਲੈਂਡੋ ਦੇ ਲੈ ਜਾਣ ਤਾਂ ਮੇਰੇ ਹਿਸਾਬ ਦੇ ਨਾਲ ਪੂਰੀ ਟੌਪ ਬਣ ਜੇ ਬਰੀਡ ਬਾਈ, ਜਿਹੜਾ ਵੀ ਬਾਈ ਮਿਹਨਤ ਕਰ ਲੂਗਾ ਇਹਦੇ ਤੇ। ਨੰਬਰ ਲੈ ਲੈਂਦੇ ਆ ਵੀਰੇ, ਨੰਬਰ ਤੇ ਆ ਜੇ ਕਿਹਨਾਂ ਦੀ ਬਾਈ।
ਨੰਬਰ 78147 75641।
ਜੀ। ਇੱਕ ਵਾਰੀ ਹੋਰ ਬੋਲ ਦੀ।
78147 75641।
ਜੀ ਵੀਰੇ, ਰੇਟ ਕੀ ਰਹੂਗਾ ਵੈੜ ਦਾ ਬਾਈ?
ਮੁੱਲ 70,000 ਵੀਰੇ ਯਾਰ।
ਠੀਕ ਹੈ, ਮਾਨਤਾਨ ਹੋ ਜਾਊਗਾ ਵੀਰੇ?
ਹਾਂਜੀ, ਹੋ ਜੂਗਾ ਜੀ।
ਠੀਕ ਹੈ ਲਈ ਮਿੱਤਰੋ, ਮੁੱਲ ਇਹਦਾ 70,000 ਰੁਪਈਆ ਵਾ, ਉਹਦੇ ਵਿੱਚੋਂ ਮਾਨਤਾਨ ਹੋ ਜਾਊਗਾ। 20 ਕਿਲੋ ਦੁੱਧ ਤਿਆਰ ਆ, ਸੂਆ ਦੂਜਾ ਵਾ, 12 ਦਿਨਾਂ ਦਾ ਸੂਆ ਵਾ, ਮਗਰ ਇਹਦੇ ਪਹਿਲਵਾਨ ਜਾਣੀ ਕਿ ਕਹਿਣ ਤੋਂ ਭਾਵ ਵੱਛਾ ਵਾ ਮਿੱਤਰੋ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ ਵਾ, ਜਿਹੜੇ ਭਰਾ ਨੂੰ ਇਹ ਪਸੰਦ ਆਉਂਦੀ ਆ ਤੁਸੀਂ ਬਾਈ ਗਾਂ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ ਆ। ਪਿੰਡ ਜੌਨ ਵਾਲਾ, ਜੌਨ ਵਾਲੇ ਤੋਂ ਸਮਾਲਸਰ ਵਾਲੀ ਜਿਹੜੀ ਸੜਕ ਆ, ਉਹ ਸੜਕ ਦੇ ਉੱਤੋਂ ਬਾਹਰ ਖੇਤਾਂ ਨੂੰ ਰਾਹ ਨਿਕਲਦਾ ਵਾ। ਵਧੇਰੇ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਵਾ, ਜਿਹੜੇ ਭਰਾ ਨੂੰ ਗਾਂ ਪਸੰਦ ਆ ਤੁਸੀਂ ਗੱਲਬਾਤ ਕਰ ਸਕਦੇ ਆ। ਸ਼ੁਕਰੀਆ, ਜਿਉਂਦੇ ਰਹੋ, ਬਹੁਤ ਸਾਰਾ ਪਿਆਰ, ਧੰਨਵਾਦ।